ਤੇ ਜੀ ਪਹੁੰਚ ਚੁੱਕੇ ਹੈਗੇ ਆ ਤੇ ਜੋ ਕਿ ਹੁਣ ਤੁਹਾਡੇ ਸਾਹਮਣੇ ਮੰਨੀ ਜਾਂਦੇ ਹੈਗੇ ਵੀ ਸਕੂਟਰੀ ਅਸੀਂ ਚੱਕ ਕੇ ਲੈ ਕੇ ਆਂਦੀ ਹੈਗੀ ਆ, ਤੇ ਹੁਣ ਆਪਣੇ ਆਪ ਹੀ ਮੁੱਕਰੀ ਜਾਂਦੇ ਵੀ ਮੈਡਮ ਕਹਿ ਰਹੇ ਵੀ ਸਕੂਟਰੀ ਸਾਡੇ ਕੋਲ ਨਹੀਂ ਹੈਗੀ। ਤੁਹਾਡੇ ਸਾਹਮਣੇ ਤੁਸੀਂ ਲਾਈਵ ਦੇਖਦੇ ਪਏ ਹੋ ਸੰਗਤ ਜੀ, ਤੇ ਇਹ ਹੁਣ ਮੁੱਕਰੀ ਜਾਂਦਾ। ਇਹਦਾ ਦੱਸੋ ਕੀ ਹੱਲ ਹੋਣਾ ਚਾਹੀਦਾ ਹੈਗਾ? ਇਹ ਇਹਦਾ ਹੱਲ ਕਰਦੇ। ਹੁਣ ਕੀ ਕਹਿੰਦੇ ਆ? ਕਹਿੰਦੇ ਸਕੂਟਰੀ ਮੁੱਕਰੀ ਜਾਂਦੇ ਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਆਂਦੀ ਆ। ਘਰੇ ਇਹਨਾਂ ਨੇ ਫੋਨ ਕੀਤਾ ਬੱਚਿਆਂ ਨੂੰ ਵੀ ਤੁਸੀਂ ਐਵੇਂ ਕਿਤੇ ਭੱਜੋ ਭੁੱਜੋ ਨਾ, ਵੀ ਸਕੂਟਰੀ ਸਾਡੇ ਕੋਲੇ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਾਫੀ ਚਾਹੁੰਦੇ ਆ ਜੀ।
ਸਾਡੇ ਵਾਲੀ ਸਟੇਟਮੈਂਟ ਕੱਢੀ
ਆਹ ਦੇਖੋ ਜੀ, ਸਟੇਟਮੈਂਟ ਕਢਾਈ ਹੋਈ ਆ।
ਇਹਨਾਂ ਦਾ ਜਾਲ ਵਿਛਾਇਆ ਹੋਇਆ ਜੀ ਇੱਕ ਬੜਾ ਤਕੜਾ, ਇਹ ਨੈਟਵਰਕਿੰਗ ਚਲਾਉਂਦੇ ਆ ਆਪਣੀ ਪੂਰੀ, ਠੀਕ ਆ ਜੀ। ਇਹਨਾਂ ਨੇ ਲੁਧਿਆਣੇ ਦੇ ਬੜੇ ਲੋਕਾਂ ਨਾਲ ਧੱਕਾ ਕੀਤਾ ਹੋਇਆ, ਗਰੀਬ ਮਾਰ ਲੋਕਾਂ ਨਾਲ। ਇਹ ਅੱਜ ਇਹ ਤੁਹਾਨੂੰ ਮੈਂ ਸੱਚਾਈ ਤੇ ਗੱਲ ਕਰਦਾ, ਸੱਚਾਈ ਤੇ ਅਸੀਂ ਆਏ ਆ ਖੜਨ। ਇਹ ਝੂਠ ਦੀ ਦੁਨੀਆ 'ਚ ਜਿਉਂਦੇ ਆ ਤੇ ਝੂਠੇ ਲੋਕ ਨੇ। ਪੈਸਾ ਖਾਣਾ, ਪੈਸਾ ਕਮਾਉਣਾ ਇਹਨਾਂ ਦਾ ਧੰਦਾ ਬਣ ਚੁੱਕਿਆ। ਲੋਕਾਂ ਨੂੰ ਮੈਂਟਲੀ ਹਰਾਸਮੈਂਟ ਕਰਦੇ ਆ, ਫਾਈਨੈਂਸ਼ੀਅਲੀ ਹਰਾਸਮੈਂਟ ਕਰਦੇ ਆ ਲੋਕ। ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਆ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਬੰਦ ਕੀਤੇ ਜਾਣ ਇਹੋ ਜਿਹੇ ਸਟੋਰ। ਇਹ ਠੱਗੀਆਂ ਦੇ ਸਟੋਰ ਖੋਲੇ ਹੋਏ ਇਹਨਾਂ ਲੋਕਾਂ ਨੇ। ਹਰਾਮ ਦਾ ਪੈਸਾ ਨਹੀਂ ਆਇਆ ਸਾਹਿਬ, ਮਿਹਨਤ ਦਿਹਾੜੀ ਗੱਪਾ ਕਰਨ ਵਾਲੇ ਬੰਦੇ ਨੇ ਇੱਥੇ। ਕੋਈ 200, ਕੋਈ 300, ਕੋਈ 500 ਦਿਹਾੜੀ ਕਮਾ ਕੇ ਵਿਚਾਰਾ ਆਪਦਾ ਪਰਿਵਾਰ ਪਾਲਦਾ ਪਿਆ, ਔਖਾ ਸੌਖਾ ਤੁਹਾਨੂੰ ਕਿਸ਼ਤਾਂ ਦਿੰਦਾ ਪਿਆ ਬੰਦਾ। ਤੁਸੀਂ ਉਹਨਾਂ ਦੇ ਪੈਸੇ ਵੀ ਖਾ ਗਏ ਤੇ ਉੱਤੋਂ ਤੁਸੀਂ ਉਹਦੀ ਸਕੂਟਰੀ ਵੀ ਉਹਦੀ ਤੁਸੀਂ ਇੱਥੇ ਖੜਾਈ ਬੈਠੇ ਹੋ। ਇਹ ਗੁੰਡਾ ਰਾਜ ਨਹੀਂ, ਹੋਰ ਕੀ ਰਾਜ ਆ ਇਹ?
ਆ ਸਾਰੀ ਸਟੇਟਮੈਂਟ ਇਹਨਾਂ ਦੇ ਹੱਥ ਨੇ ਕੱਢੀ ਹੋਈ ਹੈ ਜੀ। ਆਹ ਦੇਖੋ,
ਗੁਰਮੀਤ ਸਿੰਘ ਨਾਮ ਲਿਖਿਆ ਹੋਇਆ, ਜਿਹਦੇ ਨਾਮ ਤੇ ਲੋਨ ਆ।
ਗੁਰਮੀਤ ਸਿੰਘ ਉੱਤੇ ਨਾਂ ਲਿਖਿਆ ਹੋਇਆ, ਸਾਰੀ ਸਟੇਟਮੈਂਟ ਕਢਾਈ ਹੋਈ ਆ। ਤੇ ਇਹ ਜਿਹੜੀ ਸਟੇਟਮੈਂਟ ਕਢਾਈ ਹੋਈ ਆ, ਫਿਰ ਇਹ ਸਟੇਟਮੈਂਟ ਜਾਂ ਇਹ ਝੂਠੇ ਆ ਤੇ ਜਾਂ ਇਹ ਸਟੇਟਮੈਂਟ ਇਹਨਾਂ ਦੀ ਝੂਠੀ ਹੈਗੀ ਆ, ਤੇ ਜਾਂ ਜਿਹੜੇ 10 ਬੰਦੇ ਸਾਡੇ ਜਥੇਦਾਰ ਜੀ ਆਏ ਸੀਗੇ ਤੇ ਉਹਨਾਂ ਕੋਲੇ ਵੀ ਇਹ ਮੰਨੇ ਆ ਵੀ ਅਸੀਂ ਬਾਬੇ ਤੁਸੀਂ ਆਇਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸਕੂਟਰੀ ਦੇਵਾਂਗੇ, ਬਹਿ ਕੇ ਆਪਾਂ ਬਹਿ ਕੇ ਨਿਬੇੜਦੇ ਆ। ਤੇ ਉਹਨਾਂ ਨੂੰ ਵੀ ਇਹਨਾਂ ਨੇ ਵੀ ਇੰਨਾ ਕੁ ਜਲੀਲ ਕਰਨ ਵਾਲਾ ਕੰਮ ਇਹ ਆ ਵੀ ਬੁਲਾ ਕੇ ਹੁਣ ਦੁਬਾਰਾ ਵੀ ਸਾਨੂੰ ਇੱਕ ਪਾਸੇ ਤਾਂ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਹੈਗੀ, ਇੱਕ ਪਾਸੇ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਨਹੀਂ ਹੈਗੀ ਗੀ। ਵੀ ਇਹ ਗੱਲ ਜਾਂਦੀ ਕਿੱਧਰ ਨੂੰ? ਇੱਕ ਪਾਸੇ ਸਟੇਟਮੈਂਟਾਂ ਕੱਢ ਕੇ ਦੇ ਰਹੇ ਵੀ ਆ ਦੇਖੋ ਸਟੇਟਮੈਂਟ ਜਿਹੜੀ ਕੱਢੀ ਇਹਦੇ ਵਿੱਚ ਸਕੂਟਰੀ ਆ, ਤੇ ਹੁਣ ਇਹ ਗੱਲ ਜਾਂਦੀ ਕਿੱਥੇ ਆ? ਇਹ ਚੋਰ ਨਹੀਂ ਤਾਂ ਹੋਰ ਕੀ ਹੈਗੇ ਆ? ਇਹ ਲੋਕਾਂ ਨੂੰ ਠੱਗੀਆਂ ਮਾਰਦੇ ਹੈਗੇ ਆ, ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਆ। ਕਿਸ਼ਤਾਂ ਤੇ ਪਹਿਲਾਂ ਦੇ ਦਿੰਦੇ ਚੀਜ਼, ਬਾਅਦ 'ਚ ਜੇ ਇੱਕ ਅੱਧੀ ਕਿਸ਼ਤ ਚੱਲ ਜੇ ਟੁੱਟ ਵੀ ਜਾਂਦੀ ਹੈ, ਜੇ ਟੁੱਟੀ ਵੀ ਹੈ ਤੁਹਾਨੂੰ ਦੱਸੋ ਵੀ ਭਾਈ ਤੁਹਾਡੀ ਕਿਸ਼ਤ ਟੁੱਟੀ ਹੈ, ਵੀ ਇਹਦੇ ਪੈਸੇ ਰਹਿੰਦੇ ਆ, ਵੀ ਤੁਸੀਂ ਪੈਸੇ ਦਿਓ, ਵੀ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਆ, ਵੀ ਪੈਸੇ ਲਓ। ਇਹਨਾਂ ਦਾ ਮਤਲਬ ਕੀ ਚੋਰੀ ਕਰਾਉਣ ਦਾ ਚੀਜ਼ਾਂ? ਇਹ ਆਪ ਨਹੀਂ ਕਰਦੇ, ਇਹਨਾਂ ਦੇ ਜਿਹੜੇ ਬੰਦੇ ਚੋਰ ਰੱਖੇ ਹੋਏ ਆ, ਗੁੰਡਾਗਰਦੀ ਜਿਹੜੇ ਰਾਤ ਨੂੰ ਚੋਰੀਆਂ ਚੱਕਦੇ ਆ,
ਚੁੱਪ ਚੁੱਪ ਤੇ ਚੱਕ ਕੇ ਲੈ ਆਉਂਦੇ ਨੇ।
ਇਹ ਗੈਂਗ ਆ ਜੀ ਬੜਾ ਤਕੜਾ।
ਮੋਟਰਸਾਈਕਲ ਗੈਂਗ ਆ, ਉਹ ਚੱਕ ਕੇ ਸਕੂਟਰੀਆਂ ਗਾਇਬ ਕਰ ਦਿੰਦੇ ਹੈਗੇ ਆ। ਬਾਅਦ 'ਚ ਦੂਜੇ ਕੋਈ ਮਾੜੇ ਬੰਦੇ ਨੂੰ ਤਾਂ ਜਿਹੜੇ ਵਿਚਾਰਾ ਕੋਈ ਮਾਤੜ ਬੰਦਾ ਉਹ ਤਾਂ ਉਹਨਾਂ ਨਾਲ ਕੋਈ ਲੜ ਨਹੀਂ ਸਕਦਾ ਗਾ, ਤੇ ਜਦੋਂ ਪੈਂਦਾ ਸ਼ੇਰਾਂ ਨਾਲ ਪੰਗਾ ਫਿਰ ਇਹ ਭੱਜਦੇ ਹੈਗੇ ਆ। ਤੇ ਹੁਣ ਅਸੀਂ ਤਾਂ ਸਕੂਟਰੀ ਲੈ ਕੇ ਜਾਣੀ ਆ, ਤੇ ਜਾਂ ਫਿਰ ਸਾਨੂੰ ਆਹ ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਹੋਈ ਹੈ ਇਹ ਤੇ ਇਲਮ ਕਰਨ ਦੁਕਾਨ ਵੀ ਥਾਣੇ ਵੀ ਦਰਖਾਸਤ ਲਿਖਾਈ ਹੋਈ ਹੈ। ਬਾਬੇ ਕਿਹੜੇ ਥਾਣੇ ਲਿਖਾਈ ਹੋਈ ਹੈ?
ਆਪਣੇ ਆਪ 6 ਨੰਬਰ
6 ਨੰਬਰ 10 ਨੰਬਰ 6 ਨੰਬਰ ਡਿਵੀਜ਼ਨ ਲਿਖਾਈ ਹੋਈ ਹੈ ਰਿਪੋਰਟ, ਉੱਥੇ ਵੀ ਅਸੀਂ ਦਿਖਾਈ ਹੋਈ ਹੈ। ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦਾ ਬਾਬੇ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਥਾਣੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਸਕੂਟਰੀ ਆਣ ਕੇ ਲੈ ਲੈ ਜਾਓ ਆਣ ਕੇ।
ਸਾਡੇ ਕੋਲੇ ਸਕੂਟਰੀ ਤੁਸੀਂ ਆ ਕੇ ਲੈ ਜਾਓ। ਹਾਂ, ਤੁਸੀਂ ਆ ਕਹਿੰਦੇ ਵੀ ਸਕੂਟਰੀ ਆ ਕੇ ਲੈ ਜਾਓ ਸਾਡੇ ਕੋਲ। ਸਾਡੇ ਕੋਲ ਤਾਂ ਇਵੇਂ ਕਿ ਚੀਜ਼ ਖੜੀ ਆ, ਤੁਸੀਂ ਕਿਤਨਾ ਜਾਓ, ਕਿਤਨਾ ਜਾਓ, ਤੁਸੀਂ ਨਾ ਭੱਜੋ, ਤੁਸੀਂ ਇੱਥੇ ਆ ਜਾਓ, 12,000 ਰੁਪਇਆ ਦਿਓ ਤੇ ਸਕੂਟੀ ਆ ਕੇ ਲੈ ਜਾਓ, ਚਾਬੀ ਮੈਨੂੰ ਦੇ ਜਾਓ। ਕਹਿੰਦੇ ਲੈ ਹੋਰ ਦੱਸੋ। ਇੰਨੀ ਗੱਲ ਵੀ ਬੰਦੇ ਨੇ ਮੰਨੀ ਵੀ ਚਾਬੀ ਵੀ ਤੁਸੀਂ ਮੈਨੂੰ ਦੇ ਕੇ ਜਾਓ ਮੈਨੂੰ।
ਚਾਬੀ ਇਹਨਾਂ ਕੋਲੇ।
ਫਿਰ ਤਾਂ ਹੁਣ ਉਹਦੇ ਵੀ ਫਿਰ ਮੈਂ ਕਿ ਦੂਜੇ ਦਿਨ ਫੋਨ ਆਇਆ, ਕਹਿੰਦੇ ਵੀ ਸਕੂਟੀ ਸਾਡੇ ਕੋਲ ਦੂਜੇ ਨੰਬਰ ਦੀ ਆ ਵੀ ਉਹਨੇ ਮੈਂ
ਚਾਬੀ ਵੀ ਇਹਨਾਂ ਕੋਲੇ ਆ ਸਕੂਟਰੀ ਦੀ, ਸਕੂਟਰੀ ਦੀ ਚਾਬੀ ਵੀ ਇਹਨਾਂ ਕੋਲੇ, ਇਹਨਾਂ ਨੇ ਗਾਇਬ ਕਰਤੀ ਆ।
ਬਾਬਾ ਜੀ, ਇੱਕ ਤਾਂ ਬੰਦਾ ਪਰੇਸ਼ਾਨ ਸੀ, ਮੈਂ ਵੀ ਲੱਭਦਾ ਰਹਿੰਦਾ ਸੀ, 10 ਦਿਨਾਂ ਤੋਂ ਅਸੀਂ ਪਰੇਸ਼ਾਨ ਸੀਗੇ, ਦੂਜੇ ਹੋਰ ਪਰੇਸ਼ਾਨ ਕਰੀ ਜਾ ਰਹੇ ਨੇ,
ਕੀ 2809 ਆ ਕਹਿੰਦਾ, ਹੁਣ ਕਹਿੰਦਾ ਵੀ 2804 ਆ ਕਹਿੰਦੇ ਇਹ।
ਇਹ ਮਾੜੀਆਂ ਗੱਲਾਂ ਨੇ ਬਾਬਾ ਜੀ,
ਡਰਾਮੇਬਾਜ਼ੀਆਂ ਕਰਦੇ ਪਏ।
ਡਰਾਮੇਬਾਜ਼ੀ ਕਰਦੇ ਨੇ ਸਾਰੀਆਂ।
ਬਾਹਰੀਆਂ ਡਰਾਮੇਬਾਜ਼ੀਆਂ ਕਰਦੇ ਨੇ ਇਹ।
ਦੇਖੋ, ਮਾਫੀ ਚਾਹੁੰਦਾ, ਹਰ ਮਿਡਲ ਕਲਾਸ ਬੰਦੇ ਦਾ ਜਿਹਨਾਂ ਨੂੰ ਸਭ ਨੂੰ ਪਤਾ ਹੈ ਕਿੱਦਾਂ ਸਿਸਟਮ ਚੱਲ ਰਿਹਾ ਇੱਥੇ।
ਇੱਕ ਮਿੰਟ, ਸਾਡੇ ਮੈਂ ਕਿ ਵੱਡੇ ਬਾਬਾ ਜੀ ਆਏ ਸੀਗੇ, 6 ਜ਼ਿਲ੍ਹੇ ਦੇ ਜਥੇਦਾਰ ਸੀ ਆਏ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਟਾਈਮ ਦੇ ਕੇ ਫਿਰ ਮੁੱਕਰ ਗਏ ਇਹ ਬੰਦੇ।
ਚਲੋ ਇੱਕ ਅੱਧੀ ਕਿਸ਼ਤ ਲੇਟ ਹੋ ਵੀ ਗਈ, ਕੰਪਨੀ ਦਾ ਫਰਜ਼ ਬਣਦਾ ਸੀ ਤੁਸੀਂ ਦੱਸ ਦੇ ਕੁਛ, ਕੋਈ ਜਾਣਕਾਰੀ ਨਹੀਂ ਦੇਣੀ ਕਿਸੇ ਨੂੰ। ਜਿਵੇਂ ਗੁੰਡਾ ਰਾਜ ਹੁੰਦਾ, ਆਪਦੇ ਸਾਧਨ ਵੀ ਚੱਕ ਲਿਆਏ, ਪੈਸੇ ਵੀ ਲੈ ਲਏ, ਦੱਸੋ ਕਿੱਥੇ ਜਾਊ ਗਰੀਬ ਬੰਦਾ ਜੀ?
ਅਸੀਂ ਦੁਕਾਨ ਤੇ
ਫਿਰ ਜੇ ਅਸੀਂ ਬੋਲਦੇ ਹਾਂ ਤਾਂ ਸਾਨੂੰ ਇਹ ਕਹਿਣਗੇ ਵੀ ਨਿਹੰਗ ਸਿੰਘ ਮਾੜਾ ਬੋਲਦੇ ਆ। ਨਿਹੰਗ ਸਿੰਘ ਕਿਹਨਾਂ ਨੂੰ ਮਾੜਾ ਬੋਲਦੇ ਆ? ਅਸੀਂ ਜੁਰਮ ਦੇ ਖਿਲਾਫ ਬਾਬਾ ਜੀ ਲੜਦੇ ਆਏ ਆ, ਲੜਦੇ ਰਵਾਂਗੇ। ਸਾਡੀ ਬਾਬਰ ਕਹਿਣਾ ਪਹਿਲਾਂ ਤੋਂ ਚੱਲਦੀ ਆਉਂਦੀ ਆ ਸ਼ੁਰੂ ਤੋਂ। ਅਸੀਂ ਬਾਬੇ ਕੇ ਵਾਲੇ ਹੈਗੇ ਆ, ਅਸੀਂ ਠੱਗੀਆਂ ਠੋਰੀਆਂ ਦੇ ਸਖਤ ਖਿਲਾਫ ਆ। ਸਾਫ਼ ਜੀ ਗੱਲ ਕਹਿੰਦੇ ਆ।
ਬਾਬਰ ਕੇ ਵੀ ਜਿਹੜੀ ਵਰਦੀ ਹੈਗੀ ਆ, ਇਹ ਵੀ ਬਾਬਰ ਕੇ ਵੀ ਇਹ ਇਨਸਾਫ ਦੇਣ ਵਾਸਤੇ ਵਰਦੀ ਆਈ ਹੋਈ ਹੈ। ਇਹ ਬਾਬਰ ਕੇ ਵੀ ਚੰਗ ਮਾੜਾ ਨਹੀਂ ਕਹਿੰਦੇ ਕਿ ਬਾਬਰ ਕੇ ਨੂੰ ਵੀ ਵਧੀਆ ਬੰਦਾ ਅਫਸਰ ਵਧੀਆ ਹੁੰਦੇ ਆ, ਸਾਡੀ ਪੂਰੀ ਸੁਣਾਈ ਕਰਾਉਣਗੇ। ਪਰ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਵੀ ਸਾਡੀ ਇਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਵੀ ਥਾਣੇ ਰਿਪੋਰਟ ਕਰਾਈ ਹੋਈ ਆ, ਵੇਖਦੇ ਹੁਣ ਕੀ ਕਰਦੇ ਪਏ ਅੱਗੇ। ਤੇ ਬਾਬਾ ਜੀ ਤੁਸੀਂ ਦੱਸੋ, ਬਾਬਾ ਜੀ ਦੱਸਣਗੇ ਕੀ ਗੱਲਬਾਤ ਹੋਈ ਹੈ।
ਇਹਨਾਂ ਦੇ ਲਾਇਸੈਂਸ ਇਹਨਾਂ ਦੇ ਕੈਂਸਲ ਹੋਣੇ ਚਾਹੀਦੇ ਆ ਜੀ। ਵੱਡੀ ਗੱਲ ਕਿ ਇਹ ਜਦੋਂ ਇਹਨਾਂ ਨੂੰ ਪਤਾ ਹੈ ਇਸ ਚੀਜ਼ ਦਾ, ਅਸੀਂ ਵੀ ਓਪਨ ਦੇ ਵਿੱਚ ਵੀ ਕਰਦੇ ਹਾਂ, ਦੋਨੇ ਸਾਈਡਾਂ ਤੋਂ ਅਸੀਂ ਰਿਕਵਰੀ ਕਰਦੇ ਹਾਂ। ਦਾਦਾ ਮੋਟਰ 'ਚ HDFC, SBI, ਸਾਡੇ 8 ਬੈਂਕਾਂ ਦੇ ਮੇਰੇ ਖੁਦ ਆਪਣੇ ਟਾਈ ਅਪ ਆ ਜੀ। ਹੈ ਜੀ, ਅਸੀਂ ਕਸਟਮਰ ਕੋਲੇ ਜਾਈਦਾ, ਉਹਦੇ ਕੋਲੇ ਜਾ ਕੇ ਉਹਨੂੰ ਕਨਫਰਮ ਵੀ ਕਰਾਈਦਾ, ਉਹਦੇ ਨਾਲ ਮੂਵੀਆਂ ਫੋਟੋਆਂ ਵੀ ਬਣਵਾ ਕੇ ਖਿਚਾ ਕੇ ਆਈਦੀਆਂ, ਜਾਣਕਾਰੀ ਦੇ ਕੇ ਆਈਦੀ, ਫੇਰ ਅਸੀਂ ਚੀਜ਼ ਲੈ ਕੇ ਆਉਂਦੇ ਆ ਜੀ। ਇਹਨਾਂ ਦਾ ਕੋਈ ਚੀਜ਼ ਦਾ ਤਾਂ ਕੋਈ ਰਾਈਟ ਹੀ ਨਹੀਂ ਹੈਗਾ। ਇਹਨਾਂ ਨੂੰ ਆਪਾਂ ਤਾਂ ਇਹ ਚੀਜ਼ ਦਾ ਕਹਿਣਾ ਚਾਹੁੰਦੇ ਵੀ ਇਹਨਾਂ ਨੇ ਸਾਨੂੰ ਬੁਲਾਇਆ ਵੀ ਸਾਡੇ ਕੋਲ ਚੀਜ਼ ਆ, ਠੀਕ ਹੈ ਜੀ। ਇਹ ਚਲੋ ਇਹ ਸਾਨੂੰ ਹੁਣ ਝੂਠਿਆਂ ਪਾ ਰਹੇ ਆ, ਆਪ ਸੱਚੇ ਹੋ ਰਹੇ, ਨਹੀਂ ਜੀ ਅਸੀਂ ਨਹੀਂ ਕੀਤਾ ਹੈਗਾ। ਸਪੈਲਿੰਗ ਦਾ ਫਰਕ ਇਹਨਾਂ ਨੂੰ ਕਿੱਦਾਂ ਪੈ ਗਿਆ? ਇਹਨਾਂ ਨੇ ਸਾਨੂੰ ਸ਼ੀਟ ਕੱਢ ਕੇ ਦਿੱਤੀ ਆ, ਸ਼ੀਟ ਦੇ ਉੱਪਰ ਵੀ ਸਾਡੇ ਵੀਰ ਦਾ ਨਾਮ ਗੁਰਮੀਤ ਸਿੰਘ ਆਉਂਦਾ ਜੀ। ਫਿਰ ਇਹ ਮੰਨਿਆ ਵੀ ਜਿਹੜੇ ਮੁੰਡੇ ਚੁੱਕ ਕੇ ਲੈ ਕੇ ਆਏ ਆ ਬਗੈਰ ਦੱਸੇ ਪੁੱਛਿਆ, ਅਸੀਂ ਉਹਨਾਂ ਦੇ ਕੋਲੋਂ ਤੁਹਾਨੂੰ ਮਾਫੀ ਮੰਗਾ ਦਿੰਦੇ। ਫਿਰ ਤੁਸੀਂ ਮਾਫੀ ਕਾਹਦੇ ਵਾਸਤੇ ਮੰਗਵਾ ਰਹੇ ਹੋ ਮੁੰਡਿਆਂ ਕੋਲੋਂ? ਫਿਰ ਤੁਸੀਂ ਸਾਨੂੰ ਮੰਨਿਓ ਵੀ 5000 ਰੁਪਇਆ ਸਿਰਫ ਦੋ ਤੇ ਆਪਣੀ ਚੀਜ਼ ਲੈ ਜਾਓ, ਔਰ ਪਲੱਸ ਤੁਸੀਂ ਸਾਡੇ ਕੋਲੋਂ ਚਾਬੀ ਵੀ ਲੈ ਰਹੇ ਹੋ। ਚਾਬੀ ਵੀ ਅਸੀਂ ਇਹਨਾਂ ਨੂੰ ਸ਼ਨੀਵਾਰ ਦੇ ਕੇ ਗਏ ਸੈਚਰਡੇ ਨੂੰ, ਉਹ ਇਹਨਾਂ ਨੇ ਵੀ ਕਾਹਦੇ ਵਾਸਤੇ ਫੜੀ ਇਹਨਾਂ ਕੋਲ ਸਾਡੀ ਚੀਜ਼ ਨਹੀਂ ਹੈਗੀ ਜੀ? ਸਾਨੂੰ ਇਹ ਚੀਜ਼ ਦਾ ਜਵਾਬ ਚਾਹੀਦਾ। ਹੁਣ ਇਹ ਹਰ ਇੱਕ ਸਾਈਡੋਂ ਮੁੱਕਰਦੇ ਪਏ ਆ। ਸਾਨੂੰ ਇੰਨਾ ਹੀ ਦੱਸ ਦੇਣ ਵੀ ਜਿਹੜੀ ਇਹਨਾਂ ਸਕੂਟਰੀ ਭੇਜੀ ਆ, ਭੇਜੀ ਕਿੱਥੇ ਆ? 2804 ਕਹਿੰਦੇ ਆ ਨਾ, 2809 ਹੀ ਸਾਡੀ। ਇਹ ਜਿਹੜੀ ਇਹਨਾਂ 4 ਭੇਜੀ, 4 ਭੇਜੀ, ਉਹ ਕਿੱਥੇ ਭੇਜੀ ਆ? ਸਾਨੂੰ ਉਹਨਾਂ ਦਾ ਸਾਨੂੰ ਮਾੜਾ ਜਿਹਾ ਦੱਸ ਸਕਦੇ, ਦੱਸਣ ਜੀ। ਸਾਨੂੰ ਕਿਸੇ ਪਾਸੇ ਕੋਈ ਰਾਹ ਨਹੀਂ ਪਾ ਰਹੇ ਹੈਗੇ। ਹੁਣ ਹਰ ਇੱਕ ਪਾਸੇ ਮੈਂ ਕਿ ਅਸੀਂ ਤਾਂ ਇਸ ਗਵਰਨਮੈਂਟ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਬੈਂਕਾਂ ਨੂੰ ਲਾਇਸੈਂਸ ਦੇਣੇ ਬੰਦ ਕਰੋ। ਜਿਹੜੇ ਦਿੱਤੇ ਹੋਏ ਆ ਉਹ ਇਹਨਾਂ ਦੇ ਰੱਦ ਕਰੋ, ਕੈਂਸਲ ਕਰੋ। ਇਹਨਾਂ ਇੱਥੇ ਤਾਂ ਸ਼ਮਸ਼ਾਨ ਘਾਟ ਬਣਨੇ ਚਾਹੀਦੇ ਆ ਇਹ ਥਾਵਾਂ ਤੇ।